ਹਾਂਜੀ ਦੋਸਤੋ, ਕੀ ਹਾਲ ਚਾਲ ਹੈ ਜੀ? ਅੱਜ ਅਸੀਂ ਮਿੱਤਰੋ ਖੇਤ ਨਾ ਕੰਮ ਕਰ ਰਹੇ ਸੀਗੇ ਤੇ ਨਾਲ ਵਾਲੇ ਪਿੰਡ ਚੋਂ ਨਾ ਇੱਕ ਆਵਾਜ਼ ਸੁਣੀ ਸਾਨੂੰ ਕਬੱਡੀ ਕੱਪ ਦੀ, ਕਮੈਂਟਰੀ ਦੀ। ਤੇ ਅੱਜ ਅਸੀਂ ਫਿਰ ਸੋਚਿਆ ਤਿੰਨੇ ਜਾਣੇ ਕਬੱਡੀ ਕੱਪ ਦੇਖਣ ਜਾ ਰਹੇ ਹਾਂ ਨਾਲ ਵਾਲੇ ਪਿੰਡ, ਪਿੰਡ ਜੱਸੀ ਪਾਓ ਵਾਲੀ, ਜੋ ਕਿ ਅੱਜ ਕਬੱਡੀ ਕੱਪ ਚੱਲ ਰਿਹਾ ਹੈ। ਅਸੀਂ ਆਖਿਆ ਚੱਲ ਦੁਪਹਿਰੇ ਦੁਪਹਿਰੇ 2 ਘੰਟੇ ਆਨੰਦ ਮਾਣ ਆਈਏ। ਇੱਧਰ ਸਾਡੇ ਲਖਵੀਰ ਸਿੰਘ ਕੁਰਕੁਰੇ ਖਾ ਰਹੇ ਹੈ। ਖਾ ਲਾ ਮਿੱਤਰਾ। ਦੋਸਤੋ, ਅਸੀਂ ਫਿਰ ਖੇਤੋਂ ਹੀ ਉੱਧਰ ਨੂੰ ਹੋ ਗਏ, ਨਹੀਂ ਤਾਂ ਅਸੀਂ ਸੜਕੇ ਸੜਕ ਜਾਣਾ ਸੀਗਾ, ਖੇਤ ਕੰਮ ਕਰ ਰਹੇ ਸੀ। ਇੱਧਰ ਸਾਡੇ ਪਹੀ ਜਾਂਦੀ ਹੈ ਜੱਸੀ ਪਾਓ ਵਾਲੀ ਨੂੰ, ਅਸੀਂ ਪਹੀਓ ਪਹੀ ਹੋ ਗਏ ਫਿਰ ਦੋਸਤੋ। ਆਪਾਂ ਮੈਂ ਚੱਲ 2 ਘੰਟੇ ਮੈਂ ਦੇਖ ਆਈਏ, ਫਿਰ ਆਥਣੇ ਕੰਮ ਹੋਊ। ਪਿੱਛੇ ਨੂੰ ਹੋਈਂ ਮਾੜਾ ਜਿਹਾ ਯਾਰ, ਪਿੱਛੇ ਨੂੰ ਤਾਂ ਹੋ ਜਾ। ਆ ਦੋਸਤੋ, ਸੂਆ ਆ ਗਿਆ ਹਨਾ, ਸੂਏ ਦੇ ਨਾਲ ਨਾਲ ਆਪਾਂ ਜਾਵਾਂਗੇ। ਇੱਧਰ ਆ ਕੇ ਤਾਂ ਦੋਸਤੋ ਜੰਗਲ ਜਿਹਾ ਲੱਗਦਾ। ਹੌਲੀ ਰੱਖ, ਹੌਲੀ, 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 ਇੰਨਾ ਕੁ ਭਜਾਈ ਜਾਂਦਾ। ਸੂਏ 'ਚ ਡਿੱਗ ਪਾਂਗੇ, ਚੱਕਣਾ ਵੀ ਨਹੀਂ ਕਿਸੇ ਨੇ। ਆਹ ਦੇਖੋ ਦੋਸਤੋ, ਆਹ ਮੂਹਰੇ ਦਰਖਤ ਟੇਢਾ ਹੋਇਆ ਪਿਆ। ਆਹ ਰਸਤਾ ਔਖਾ ਹੀ ਹੈ, ਉਹ ਡਿੱਗ ਪਏ ਸੀ। ਆਹ ਦੇਖੋ ਦੋਸਤੋ, ਝਾੜੀਆਂ ਹੀ ਝਾੜੀਆਂ, ਜੰਗਲ। ਜੱਸੀ ਪਾਓ ਵਾਲੀ। ਇਸ ਤੋਂ ਬਾਅਦ ਦੋਸਤੋ ਇੱਧਰਲੇ ਪਾਸੇ ਜੱਸੀ ਪਿੰਡ ਹੀ ਸ਼ੁਰੂ ਹੋ ਜਾਂਦਾ। 40 ਦੀ ਸਪੀਡ ਤੇ ਮੋਟਰਸਾਈਕਲ ਜਾ ਰਿਹਾ। ਇੱਥੋਂ ਸਾਡੇ ਸਾਰਿਆਂ ਨਾਲੋਂ ਨੇੜੇ ਦੋਸਤੋ ਜੱਸੀ ਪਿੰਡ ਹੀ ਆ, ਨਾਲ ਹੀ ਆ। ਉਹ ਸਾਹਮਣੇ ਆਪਣਾ ਘਰ ਆ ਦੋਸਤੋ, ਉਹ ਉੱਧਰ। ਮੋਟਰ। ਦੋਸਤੋ, ਵੀਡੀਓ ਨੂੰ ਚੱਲਦੀ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਸਾਡੇ ਆਉਣ ਵਾਲੇ ਬਲੌਗ ਤੁਹਾਨੂੰ ਉਹਨਾਂ ਦੀ ਜਿਹੜੀ ਨੋਟੀਫਿਕੇਸ਼ਨ ਆ ਉਹ ਮਿਲਦੀ ਰਹੇ। ਕਿਉਂਕਿ ਬਾਹਲੇ ਇੰਟਰਸਟਿੰਗ ਬਲੌਗ ਆ ਸਾਡੇ। ਆ ਇੱਧਰਲੇ ਪਾਸੇ ਦੋਸਤੋ।
ਲੰਮਾ ਰਸਤਾ ਹੋ ਗਿਆ ਨਾ। ਆ ਦੋਸਤੋ, ਸੜਕ ਆ ਗਈ ਸਾਡੀ ਆਪਣੇ ਘਰ ਵਾਲੀ, ਜਿਹੜੀ ਜੱਸੀ ਨੂੰ ਜਾਂਦੀ ਹੈ ਇੱਥੋਂ ਸੂਏ ਤੋਂ। ਹੁਣ ਆਪਾਂ ਸੜਕ ਤੇ ਭਜਾਊਗਾ ਹੁਣ ਇਹ, ਦੱਬ ਦੇ ਗਿੱਲੀ। ਆਹ ਨਾਲ ਨਾਲ ਦੋਸਤੋ ਕਲੋਨੀ ਦੀ ਕੰਧ ਆ ਜਿਹੜੀ ਉਹ ਸਟਾਰਟ ਹੋ ਗਈ। ਇਹ ਕਲੋਨੀ 2 ਆ ਦੋਸਤੋ, ਸੁਸ਼ਾਂਤ ਸਿਟੀ 2 ਆ ਇਹ। ਉਧਰਲੇ ਪਾਸੇ ਵਾਲੀ ਸਾਡੀ ਬੰਨ ਆ ਦੋਸਤੋ, ਉਧਰ ਦਾ ਗੇੜਾ ਵੀ ਆਪਾਂ ਲਾਵਾਂਗੇ ਕਿਸੇ ਦਿਨ। ਇਹਨਾਂ ਦੇ ਅੰਦਰ ਵੀ ਦੋਸਤੋ ਇੱਕ ਵਲੌਗ ਬਣਾਵਾਂਗੇ, ਸੁਸ਼ਾਂਤ ਸਿਟੀ 2 ਤੇ ਸੁਸ਼ਾਂਤ ਸਿਟੀ 1 ਦੇ ਅੰਦਰ ਦਾ ਵੀ ਵਲੌਗ ਬਣਾਵਾਂਗੇ। ਆਹ ਦੇਖ ਲਓ ਦੋਸਤੋ, ਪਿਛਲੀ ਸਾਈਡ ਤੋਂ ਤੁਸੀਂ ਬਿਲਡਿੰਗਾਂ ਦੇਖੋ ਤੇ ਚੈੱਕ ਕਰ ਸਕਦੇ ਹੋ। ਸਕੂਲ ਇਹਦੇ ਅੰਦਰ ਸਾਰਾ ਕੁਝ ਹੀ ਆ। ਉਹ ਸਾਹਮਣੇ ਵੱਡੀਆਂ ਵੱਡੀਆਂ ਬਿਲਡਿੰਗਾਂ। ਆਹ ਵੇਖੋ ਦੋਸਤੋ, ਜਿਹੜੇ ਆ ਵਾਹਣ ਜਿਹੇ ਦੋਸਤੋ, ਮੈਨੂੰ ਲੱਗਦਾ ਆਉਣ ਵਾਲੇ ਟਾਈਮ 'ਚ ਇਹ ਵੀ ਕਲੋਨੀ ਦੇ ਵਿੱਚ ਹੀ ਆ ਜਾਣਗੇ। ਆਹ ਟਾਵਰ ਲੱਗਿਆ ਪਿਆ। ਆਹ ਦੋਸਤੋ, ਹੁਣ ਪਿੰਡ ਸ਼ੁਰੂ ਹੋ ਜੂਗਾ, ਜੱਸੀ ਪਿੰਡ। ਥੋੜ੍ਹੀ ਜਿਹੀ ਵਾਟ ਰਹੀ ਬਸ, ਲੱਗ ਪਹੁੰਚ ਹੀ ਗਏ। ਆਹ ਦੇਖੋ ਦੋਸਤੋ, ਆਹ ਮੇਨ ਸੜਕ ਆ ਗਈ। ਇੱਧਰ ਜੋਧਪੁਰ ਨੂੰ ਆ ਖੱਬੇ ਹੱਥ, ਸੱਜੇ ਹੱਥ ਆਪਣੀ ਬਠਿੰਡੇ ਵਾਲਾ ਜਿਹੜਾ ਜੱਸੀ ਚੌਂਕ ਆ, ਉਹ ਆ ਜਾਂਦਾ। ਆਹ ਦੇਖੋ, ਲਿਖਿਆ ਵਾ ਜੱਸੀ ਪਾਉ ਵਾਲੀ। ਹੁਣ ਆਪਾਂ ਇੱਧਰ ਨੂੰ ਜਾਂਦੇ ਹਾਂ। ਸਕੂਲ 'ਚ ਹੀ ਹੋ ਰਹੇ ਆ ਦੋਸਤੋ ਕਬੱਡੀ ਦੇ ਜਿਹੜੇ ਮੈਚ ਸਕੂਲ 'ਚ ਹੋ ਰਹੇ ਆ। ਵੱਖ ਵੱਖ ਪਿੰਡਾਂ ਦੀਆਂ ਜਿਹੜੀਆਂ ਟੀਮਾਂ ਉੱਥੇ ਪਹੁੰਚੀਆਂ ਨੇ। ਪਿੰਡਾਂ ਦੀਆਂ ਇੱਧਰ ਸੜਕਾਂ ਦੇ ਬੁਰੇ ਹਾਲ ਆ ਦੋਸਤੋ, ਜਿਹੜੇ ਪਿੰਡ 'ਚ ਮਰਜ਼ੀ ਵੜ ਜਾਓ, ਇਕੱਲੇ ਕੋਟ ਸ਼ਮੀਰ ਨੂੰ ਛੱਡ ਕੇ ਜਿਹੜੇ ਪਿੰਡ 'ਚ ਮਰਜ਼ੀ ਵੜ ਜਾਓ, ਬੁਰਾ ਹਾਲ ਹੀ ਆ ਸੜਕਾਂ ਦਾ। ਉਹ ਸਾਹਮਣੇ ਦੋਸਤੋ ਸਕੂਲ ਹੈ, ਜਿੱਥੇ ਕਾਰ ਆਈ ਜਾਂਦੀ ਹੈ ਚਿੱਟੇ ਰੰਗ ਵਾਲੀ। ਆਹ ਵੇਖੋ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ। ਆਹ ਵੇਖੋ ਦੋਸਤੋ, ਸਾਹਮਣੇ ਸਕੂਲ ਆ ਗਿਆ। ਇੱਥੇ ਟੀਮਾਂ ਪਹੁੰਚੀਆਂ, ਮੈਚ ਚੱਲ ਰਹੇ ਆ ਕਬੱਡੀ ਦੇ। ਆਹ ਦੇਖੋ ਦੋਸਤੋ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ। ਆਹ ਵੇਖੋ ਦੋਸਤੋ, ਮੈਚ ਚੱਲ ਰਿਹਾ। ਆਪਾਂ ਇੱਧਰ ਮੋਟਰਸਾਈਕਲ ਲਾਉਣੇ ਆ ਪਾਰਕਿੰਗ ਦੇ ਵਿੱਚ, ਫਿਰ ਅੱਗੇ ਚੱਲ ਕੇ ਤੁਹਾਨੂੰ ਮੈਚ ਦਿਖਾਉਣੇ ਆ। ਆਹ ਵੇਖੋ ਦੋਸਤੋ, ਪੂਰੀਆਂ ਰੌਣਕਾਂ ਲੱਗੀਆਂ।
ਆਹ ਵੇਖੋ ਦੋਸਤੋ, ਆਪਾਂ ਇੱਧਰ ਸਾਈਡ ਜਿਹੇ ਤੇ ਹੋ ਕੇ ਬਹਿ ਗਏ। ਗਾਹਾਂ ਵੀ ਤੁਹਾਨੂੰ ਦਿਖਾਵਾਂਗੇ ਦੋਸਤੋ ਰਿੰਗ ਕੋਲੇ ਜਾ ਕੇ। ਤੇ ਇੱਧਰ ਤਾਂ ਸਕੂਲ ਵਾਲੇ ਝੂਲੇ ਜਿਹੇ ਲੱਗੇ ਆ।
ਹਾਂ, ਟੀਮਾਂ ਨੂੰ ਜਿਹੜਾ ਸੱਦਿਆ ਗੈਰੀ ਭਾਟੀ ਤੇ ਗੋਰਾ ਪੱਕਾ ਕਲਾਂ, ਗੈਰੀ ਭਾਟੀ ਤੇ ਗੋਰਾ ਪੱਕਾ ਕਲਾਂ, ਇਹਨਾਂ ਟੀਮਾਂ ਨੂੰ ਅਸੀਂ ਬੇਨਤੀ ਕਰਦੇ ਹਾਂ, ਉਹ ਟੀਮਾਂ ਜਿਹੜੀਆਂ ਤਿਆਰ ਬਰ ਤਿਆਰ ਰਹਿਣ। ਲਓ ਸਾਹਮਣੇ ਗੱਭਰੂ ਕਹਿੰਦੇ ਕਬੱਡੀ ਦੇ ਲਈ ਤਿਆਰ ਬਰ ਤਿਆਰ ਹੈ। ਤੇ ਨੌਜਵਾਨ ਨੇ ਪੂਰੀ ਟਰਾਈ ਕੀਤੀ ਹੈ। ਗੁੱਟ ਪੱਟਿਆ, ਉਹ ਨੌਜਵਾਨ ਨੇ ਕਸ਼ਤੀ ਲਾ ਦਿੱਤੀ ਹੈ। ਪਰ ਸਾਹਮਣੇ ਕਹਿੰਦੇ ਟੂਰਨਾਮੈਂਟ ਦੀ ਧੂੜ।
ਦੋਸਤੋ, ਮੈਚਾਂ ਦਾ ਆਨੰਦ ਮਾਣ ਕੇ ਅਸੀਂ ਹੁਣ ਵੱਜ ਚੁੱਕੇ ਆ 4 ਤੇ ਹੁਣ ਆਪਾਂ ਚੱਲੇ ਆ ਘਰਾਂ ਨੂੰ, ਘਰਾਂ ਦਾ ਕੰਮ ਕੁੰਮ ਸਾਂਭਣੇ ਆ ਜਾ ਕੇ। ਤੇ ਦੋਸਤੋ, ਕਿਵੇਂ ਲੱਗਿਆ ਅੱਜ ਦਾ ਵਲੌਗ ਤੁਹਾਨੂੰ? ਵੀਡੀਓ ਵਧੀਆ ਲੱਗੀ ਤਾਂ ਲਾਈਕ।